ਮੈਂ ਹਰਪਾਲ ਸਿੰਘ ADCP ਸਪੈਸ਼ਲ ਕਮ ADCP 2 ਅਮਰਸਰ ਸਿਟੀ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਹਾਂ ਕਿ ਇੱਕ ਸੋਸ਼ਲ ਮੀਡੀਆ ਤੇ ਇੱਕ ਬਹੁਤ ਜਿਹੜੀ ਵਾਇਰਲ ਹੋ ਰਹੀ ਆ ਕਿ ਸਰਦਾਰ ਮੁੰਡਿਆਂ ਦੇ ਨਾਲ ਜਿਹੜੀ ਆ ਉਹਨਾਂ ਦੀ ਝਗੜਾ ਕੀਤਾ ਗਿਆ ਜਿਹੜੇ ਪ੍ਰਵਾਸੀ ਉਹਨਾਂ ਵੱਲੋਂ ਜੋ ਇਹ ਜਿਹੜੀ ਆ ਬਿਲਕੁਲ ਗਲਤ ਗੱਲ ਆ ਲੜਕੇ ਦੋਨੋਂ ਜਿਹੜੇ ਮੇਰੇ ਨਾਲ ਖੜੇ ਨੇ ਮੈਂ ਧਿਆਨ ਚ ਲਿਆਉਣਾ ਕਿ ਇਹਨਾਂ ਦਾ ਗਵਾਂਢੀ ਹੀ ਮੁੰਡਾ ਬਿੱਟੂ ਤੇ ਹਰਮੇਸ਼ ਤੇ ਇੱਕ ਮਿਲਖਾ ਇਹ ਚਾਰ ਜਣੇ ਸੀ ਜਿਨ੍ਹਾਂ ਨੇ ਕੱਲ ਰਾਤੀ 9 ਵਜੇ ਇਹਨਾਂ ਦੇ ਨਾਲ ਝਗੜਾ ਕੀਤਾ ਸੀ ਝਗੜੇ ਦੀ ਜਿਹੜੀ ਵਜ੍ਹਾ ਰੰਜਿਸ਼ ਸੀ ਕਿ ਜਿਹੜਾ ਬਿੱਟੂ ਇਹਦੇ ਉੱਤੇ 7 ਮਹੀਨੇ ਦਰਜ ਨੇ ਪਹਿਲਾਂ ਇਹ ਜਿਹੜਾ ਹੋਇਆ ਇਹਦੇ ਇੱਕ ਪਹਿਲਾਂ ਚੋਰੀ ਕੀਤੀ ਸੀ ਜਿਹੜੀ ਚੋਰੀ ਦੇ ਵਿੱਚ ਉਸਨੇ ਉਸ ਚੋਰੀ ਦੇ ਫੋਨ ਦੇ ਤੋਂ ਜਿਹੜੇ Google Payment ਆ ਉਹ ਇਹਦੇ ਵੱਡੇ ਭਰਾ ਦੇ ਜਿਹੜੇ ਹਰਮੇਸ਼ ਦੇ ਵੱਡੇ ਭਰਾ ਦੇ ਜਿਹੜਾ ਇਹ ਫੋਨ ਦੇ ਉੱਤੇ ਦਿੱਤੇ ਲੜਕੇ ਦੇ ਪੇਮੈਂਟ ਕੀਤੀ ਜਿਹੇ ਤਰ੍ਹਾਂ ਹੀ ਉਹ ਜਿਹੜਾ ਦੋਸ਼ੀ ਟ੍ਰੇਸ ਹੋ ਗਿਆ ਔਰ ਇਹਨੇ ਦੱਸਿਆ ਕਿ ਇਹ ਜਿਹੜੀ ਆ ਮੇਰੇ ਫੋਨ ਦੇ ਵਿੱਚ ਪੇਮੈਂਟ ਜਿਹੜੀ ਆ ਬਿੱਟੂ ਨੇ ਕੀਤੀ ਸੀ ਜਿਹਦੇ ਤੇ ਬਿੱਟੂ ਜਿਹੜਾ ਗ੍ਰਿਫਤਾਰ ਹੋ ਕੇ ਜਿਹੜਾ ਉਹਨੂੰ ਜੇਲ੍ਹ ਜਾਣਾ ਪਿਆ ਉਸ ਸਮੇਂ ਹੀ ਬਿੱਟੂ ਨੇ ਇਹਨਾਂ ਨੂੰ ਧਮਕੀ ਦਿੱਤੀ ਸੀ ਕਿ ਜਦੋਂ ਮੈਂ ਬਾਹਰ ਆਇਆ ਤਾਂ ਤੁਹਾਡੇ ਨਾਲ ਤੁਸੀਂ ਮੈਨੂੰ ਅਰੈਸਟ ਕਰਾਇਆ ਵਾ ਮੈਂ ਤੁਹਾਡੇ ਦੇ ਖਿਲਾਫ ਜਿਹੜਾ ਝਗੜਾ ਕਰੂਗਾ ਜੋ ਦੇ ਤੈਅ ਸੀ ਉਸਨੇ ਜਿਹੜਾ ਬਾਹਰ ਆਣ ਕੇ ਆਪਣੇ ਸਾਥੀ ਚਾਰ ਜਣੇ ਨਾਲ ਲੈ ਕੇ ਜਿਹੜੇ ਵਿੰਦਰ ਜਿਹੜਾ ਉਹਦੇ ਵੱਡਾ ਛੋਟਾ ਭਰਾ ਜਿਹੜਾ ਉਹ ਗਣੇਸ਼ ਆ ਉਹਦੇ ਨਾਲ ਜਿਹੜਾ ਝਗੜਾ ਕੀਤਾ ਉਹਦੇ ਝਗੜੇ ਦੇ ਵਿੱਚ ਉਹਦੀ ਜਿਹੜੀ ਆ ਪਗੜੀ ਉੱਤਰ ਗਈ ਉਹਦੇ ਉਹਦੇ ਸੱਟਾਂ ਵੀ ਲੱਗੀਆਂ ਜੋ ਮੌਕੇ ਤੇ ਉੱਤੇ ਸਾਡੇ ਐਸ ਐਚ ਓ ਸਾਹਿਬ ਜਿਹੜੇ ਆ ਉਹ ਪਹੁੰਚ ਗਏ ਜਿਨ੍ਹਾਂ ਨੇ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਜਿਹੜਾ ਵਾ ਇਹਨਾਂ ਦੇ ਜਿਹੜਾ ਐਮ ਐਲ ਆਰ ਮੈਡੀਕਲ ਕਰਵਾਇਆ ਅਤੇ ਇਹਨਾਂ ਦਾ ਬਿਆਨ ਲਿਖ ਕੇ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਮੁਕਦਮਾ ਦਰਜ ਕੀਤਾ ਅਤੇ ਦੋਸ਼ੀਆਂ ਦੇ ਭਾਰ ਵਾਸਤੇ ਵਾਪਕ ਟੀਮਾਂ ਲਾਤੀਆਂ ਗਈਆਂ ਕੋਈ ਵੀ ਇਹੋ ਜਿਹੜੀ ਆ ਪ੍ਰਵਾਸੀ ਵਾਲੀ ਕੋਈ ਗੱਲ ਨਹੀਂ ਕੀ ਇਹ ਬਿੱਟੂ ਅਤੇ ਜਿਹੜੇ ਭਗਨੇਸ਼ ਤੇ ਭਵਿੰਦਰ ਨੜਕਾ ਇਹ ਆਪੋ ਚੁ ਮल्लेदार ਨੇ ਤੇ ਇਸ ਰਿਪੋਰਟਿਸ ਤੇ ਕਹੇ ਕਿ ਇਹਨਾਂ ਦਾ ਝਗੜਾ ਹੋਇਆ ਸੀ ਜਿਸ ਝਗੜੇ ਦੇ ਵਿੱਚ ਇਹਨਾਂ ਨੇ ਸਟੱਲ ਲਗੀਆਂ ਸੀ ਜਿਨ੍ਹਾਂ ਤੋਂ ਉਸੀਆਂ ਨੇ ਪਰਵਾਸੀ ਕੀਤੀ ਆ ਉਹਨਾਂ ਦੇ ਖਿਲਾਫ ਕਾਨੂੰਨ ਦਰਜ ਕਰਕੇ ਤਤੀਸ਼ੜੀਆ ਕੀਤੀ ਜਾ ਰਹੀ ਧੰਨਵਾਦ ਬਿੱਟੂ ਨਾਮ ਦਾ ਮੁੰਡਾ ਜਿੰਨੇ ਕਿ ਅੱਜ ਤੋਂ 4 ਤਿੰਨ ਚਾਰ ਮਹੀਨੇ ਪਹਿਲਾਂ ਮੈਨੂੰ ਇੱਕ ਫੋਨ ਤੋਂ Google Pay ਕੀਤਾ ਸੀ ਪੇਮੈਂਟ ਉਹ ਵੀ ਕਿਸੇ ਹੋਰ ਦੇ ਅਕਾਊਂਟ 'ਚੋਂ ਪੇਮੈਂਟ ਟ੍ਰਾਂਸਫਰ ਕੀਤੀ ਮੈਨੂੰ 300 ਰੁਪਏ ਉਹ ਉਹਨੇ ਮੇਰੇ ਕੋ ਕੈਸ਼ ਲਏ ਸੀਗੇ ਮੈਨੂੰ ਚਾਹੀਦੇ ਆ Google Pay 'ਤੇ ਮੈਂ ਜਿੰਨੂੰ ਇਹਨੇ ਦੇਨੇ ਹੀ ਉਹ ਲੈਂਦਾ ਨਹੀਂ ਪਿਆ ਸੀ ਇਹਨੇ ਮੇਰੇ ਕੋ 300 ਕੈਸ਼ ਲੈ ਲੇ ਉਸ ਚੱਕਰ ਦੇ ਵਿੱਚ ਮੈਨੂੰ ਬੀ ਡਿਵੀਜ਼ਨ ਪੁਲਿਸ ਸਟੇਸ਼ਨ 'ਚੋਂ ਫੋਨ ਆਇਆ ਕਿ ਤੁਹਾਡੇ ਅਕਾਊਂਟ 'ਚ ਇਹਨੇ ਪੈਸੇ ਇੰਨੇ ਤਰੀਕ ਨੂੰ ਟ੍ਰਾਂਸਫਰ ਹੋਏ ਆ ਉਹਨਾਂ ਨੇ ਮੈਨੂੰ ਉੱਥੇ ਬੁਲਾਇਆ ਮੈਂ ਗਿਆ ਮੈਂ ਉਹਨਾਂ ਨੂੰ ਦੱਸਿਆ ਕਿ ਭਾਜੀ ਸਰ ਇਦਾਂ ਬਿੱਟੂ ਨਾਮ ਦਾ ਮੁੰਡਾ ਜਿੰਨੇ ਮੈਨੂੰ Google Payment ਇਸ ਦੇ ਵਿੱਚ ਬਿੱਟੂ ਨੂੰ ਜੇਲ੍ਹ ਹੋ ਗਈ ਤੇ ਬਿੱਟੂ ਜੇਲ੍ਹ ਜਾਣ ਤੋਂ ਪਹਿਲਾਂ ਮੈਨੂੰ ਪਹਿਲਾਂ ਹੀ ਧਮਕੀ ਦਿਂਦਾ ਸੀ ਕਿ ਤੂੰ ਹੁਣ ਥੋੜਾ ਬਚ ਕੇ ਰਹੀਂ ਤੇਰਾ ਭਰਾ ਵੀ ਰਾਤ ਸਵੇਰ ਆਂਦਾ ਜਾਂਦਾ ਵਾ ਤੇ ਹੁਣ ਮੈਂ ਤੈਨੂੰ ਦੇਖਾਂਗਾ ਉਸ ਚੱਕਰ ਦੇ ਵਿੱਚ ਕੱਲ ਰਾਤ ਰਾਤੀ 9:30 ਵਜੇ ਬਿੱਟੂ ਤੇ ਨਾਲ ਉਹਦੇ 16 15 16 ਮੁੰਡੇ ਹੋਰ ਆਏ ਇੱਕ ਰਮੇਸ਼ ਬਿੱਟੂ ਇੱਕ ਮਿਲਖਾ ਇਹ ਤਿੰਨ ਬੰਦਿਆਂ ਨੂੰ ਮੈਂ ਜਾਣਦਾ ਦੇਖਿਆ ਵੀ ਬਹੁਤ ਆਰ ਤੇ ਚੋਰੀ ਚਾਰੀ ਕਰਦੇ ਮੁੰਡੇ ਇਹਨਾਂ ਨੇ ਆ ਕੇ ਇਹ ਮੁੰਡੇ ਆ ਕੇ ਮੇਰੇ ਛੋਟੇ ਭਰਾ ਦੇ ਗੱਲ ਪਏ ਅਨੂਲ ਛੋੜੇ ਭਰਾ ਨੂੰ ਫਿੜਾਨ ਗਿਆ ਉਹ ਮੇਰੇ ਵੀ ਤਲਵਾਰਾਂ ਮਤਲਬ ਹਥਿਆਰਾਂ ਨਾਲ ਹਮਲਾ ਕੀਤਾ ਮੌਕੇ ਤੇ ਐਸਐਚਓ ਸਾਹਿਬ ਪਹੁੰਚ ਕੇ ਦੇ ਮੁਕ ਦੀ ਮਤ ਕੇ ਦੀ ਜਾਨ ਪੜਤਾਲ ਕਰ ਰਹੇ